ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਜਿਸ ਤਰ੍ਹਾਂ ਕਿ ਪਿਛਲੇ ਦਿਨੀਂ ਜਿਹੜੀ ਅਨਮੋਲ ਵਿਰਕ ਨਾਂ ਦੀ ਜਿਹੜੀ ਸਿੰਗਰ ਵੱਲੋਂ ਜਿੱਥੇ ਸਮਾਜ ਦੇ ਪ੍ਰਤੀ ਬਹੁਤ ਹੀ ਮਾੜੀ ਤੇ ਘਟੀਆ ਸ਼ਬਦਾਵਲੀ ਦੀ ਜਿਹੜੀ ਵਰਤੋਂ ਕੀਤੀ ਸੀਗੀ, ਜਿਹੜਾ ਸਮੁੱਚੇ ਸਮਾਜ ਦੇ ਵਿੱਚ ਬਹੁਤ ਹੀ ਰੋਸ ਸੀਗਾ ਔਰ ਸਾਰਿਆਂ ਨੇ ਇਹਦਾ ਵਿਰੋਧ ਵੀ ਕੀਤਾ ਸੀਗਾ। ਕਿਉਂਕਿ ਇੱਥੇ ਇੱਕ ਗੱਲ ਦੱਸਣੀ ਚਾਹੁੰਦੇ ਆ ਵੀ ਸਾਡੇ ਵੱਲੋਂ ਇਹਨੂੰ ਕੋਈ ਵੀ ਜਿਹੜੀ ਮਾਫੀ ਨਹੀਂ ਹੈਗੀ, ਨਾ ਅਸੀਂ ਇਹਨੂੰ ਮਾਫ ਕੀਤਾ। ਇਹ ਤੇ ਅਸੀਂ ਜਿਹੜੀ ਬਣਦੀ ਕਾਨੂੰਨੀ ਉਹ ਕਾਰਵਾਈ ਜ਼ਰੂਰ ਕਰਾਵਾਂਗੇ। ਔਰ ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਜਿਹੜਾ ਸਮਾਜ ਹੈਗਾ ਆ, ਸਮਾਜ ਨੇ ਬਹੁਤ ਤਰੱਕੀ ਕੀਤੀ ਆ ਮਿਹਨਤ ਕਰਕੇ ਆਪਣੀ। ਅੱਜ ਸਮਾਜ ਦੇ ਵਿੱਚ ਬਹੁਤ ਸਾਰੇ IAS ਅਫਸਰ ਬਣੇ ਆ, PCS ਅਫਸਰ ਬਣੇ ਆ, ਡਾਕਟਰ ਬਣੇ ਆ, ਜੱਜ ਬਣੇ ਆ, ਵਕੀਲ ਬਣੇ ਆ ਔਰ ਸਾਡੇ ਸਮਾਜ ਨੇ ਜਿਹੜੀਆਂ ਦੂਸਰੀਆਂ ਕੰਟਰੀਆਂ ਦੇ ਵਿੱਚ ਵੀ ਜਾ ਕੇ ਝੰਡੇ ਗੱਡੇ ਆ। ਪਰ ਜਿਹੜੇ ਇਦਾਂ ਦੀ ਮਨਸ਼ਾ ਰੱਖਣ ਵਾਲੇ ਲੋਕ, ਜਿਹੜੇ ਇਦਾਂ ਦੇ ਸਿੰਗਰ ਹੈਗੇ ਆ, ਉਹ ਜਾਣ ਬੁੱਝ ਕੇ ਜਿਹੜਾ ਕਿਸੇ ਦੂਸਰੇ ਦੇ ਇਸ਼ਾਰਿਆਂ ਤੇ ਸਮਾਜ ਨੂੰ ਜਿਹੜਾ ਨੀਵਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਔਰ ਇਹਦੇ ਨਾਲ ਹੀ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰਪੁਰਬ ਆ ਰਿਹਾ, ਕਿਉਂਕਿ ਬਹੁਤ ਸਾਰੇ ਜਿਹੜੇ ਪ੍ਰਚਾਰਕ ਹੈਗੇ ਆ, ਜਿਹੜੇ ਜਾਣ ਬੁੱਝ ਕੇ ਬਾਰ-ਬਾਰ ਜਿਹੜਾ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਭਗਤ ਕਹਿੰਦੇ ਆ, ਅਸੀਂ ਉਹਨਾਂ ਨੂੰ ਵੀ ਇਹ ਤਾੜਨਾ ਕਰਦੇ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਜਿਹੜਾ ਗੁਰੂ ਕਹਿ ਕੇ ਸੰਬੋਧਨ ਕਰਨ, ਕਿਉਂਕਿ ਜਿਹੜੇ ਇਦਾਂ ਦੀ ਮਾੜੀ ਸੋਚ ਰੱਖਣ ਵਾਲੇ ਜਿਹੜੇ ਲੋਕ ਹੈਗੇ ਆ, ਉਹ ਬੇਸ਼ੱਕ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਬਾਣੀ ਦਾ ਪ੍ਰਚਾਰ ਉਹ ਨਾ ਹੀ ਕਰਨ ਤੇ ਚੰਗੀ ਗੱਲ ਉਹਨਾਂ ਲਈ। ਔਰ ਨਾਲ ਹੀ ਜਿਹੜੇ ਕੁਝ ਸਮਾਜ ਦੇ ਪ੍ਰਤੀ ਜਿਹੜੀ ਮਾੜੀ ਸੋਚ ਰੱਖਣ ਵਾਲੇ ਔਰ RSS ਦੇ ਇਸ਼ਾਰਿਆਂ ਤੇ ਜਿਹੜਾ ਕੰਮ ਕਰਨ ਵਾਲੇ ਜਿਹੜੇ ਦਲਾਲ ਹੈਗੇ ਆ, ਜਿਹੜੇ ਕਿ ਸੋਸ਼ਲ ਮੀਡੀਆ ਤੇ ਸਮਾਜ ਦੇ ਪ੍ਰਤੀ ਹਮੇਸ਼ਾ ਮਾੜੀਆਂ ਪੋਸਟਾਂ ਪਾਉਂਦੇ ਆ ਦੂਸਰਿਆਂ ਦੇ ਇਸ਼ਾਰਿਆਂ ਤੇ, ਉਹਨਾਂ ਨੂੰ ਵੀ ਅਸੀਂ ਤਾੜਨਾ ਕਰਦੇ ਆ ਕਿ ਬੰਦੇ ਬਣ ਜਾਓ, ਨਹੀਂ ਤਾਂ ਉਹਨਾਂ ਲਈ ਵੀ ਜੁੱਤੀ ਹੁਣ ਤਿਆਰ ਆ, ਕਿਉਂਕਿ ਅਸੀਂ ਹੁਣ ਕਿਸੇ ਨੂੰ ਜਿਹੜਾ ਬਖਸ਼ਣਾ ਨਹੀਂ ਹੈਗਾ।